ਕਿਸਾਨ ਬਿਹੋਸ਼ ਹੋ ਕੇ ਆਪਣੇ ਆਪ ਡਿੱਗਦਾ ਹੈ ਤੇ ਉਹਦੇ ਬਾਅਦ ਕੁਝ ਲੋਕਾਂ ਦੁਆਰਾ ਉਹਨੂੰ ਉਠਾ ਕੇ ਉਹਦੀ ਸਿਹਤ ਸੰਭਾਲ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਇਲਾਜ ਦੇ ਦੌਰਾਨ ਉਹਦੀ ਮੌਤ ਹੁੰਦੀ ਹੈ। ਮੇਰੀ ਇੰਨੀ ਬੇਨਤੀ ਹੈ ਇਹਨਾਂ ਹਾਲਾਤਾਂ ਦੇ ਵਿੱਚ ਕਿਸਾਨ ਜਥੇਬੰਦੀਆਂ ਤੇ ਖਾਸ ਤੌਰ ਤੇ ਜਥੇਬੰਦੀਆਂ ਦੇ ਲੀਡਰ ਸਾਹਿਬਾਨ ਨੂੰ ਉਹ ਆਪਣੇ ਲੋਕਤੰਤਰੀ ਅਧਿਕਾਰ ਦਾ ਇਸਤੇਮਾਲ ਕਰਨ ਬੜੇ ਸਿਆਣਾ ਲੋਕ ਸਭਾ ਦੇ ਪ੍ਰਚਾਰ ਮੁਹਿੰਮ ਦੇ ਦੌਰਾਨ ਸਾਡੇ ਉਮੀਦਵਾਰ ਬੀਬੀ ਪ੍ਰਨੀਤਕੌਰ ਦੇ ਵਿਰੋਧ ਚੇਕ ਕੀਤੇ ਜਾ ਰਹੇ ਕਿਸਾਨ ਜਥੇਬੰਦੀਆਂ ਦੇ ਪ੍ਰਦਰਸ਼ਨ ਦੇ ਵਿੱਚ ਇੱਕ ਕਿਸਾਨ ਦੀ ਤਬੀਅਤ ਖਰਾਬ ਹੋਈ ਉਹਦੇ ਬਾਅਦ ਇਲਾਜ ਦੇ ਦੌਰਾਨ ਉਸ ਕਿਸਾਨ ਦੀ ਮੌਤ ਦੀ ਇੱਕ ਦੁਖਦਾਈ ਘਟਨਾ ਮਿਲੀ ਹੈ ਉਸ ਕਿਸਾਨ ਪਰਿਵਾਰ ਦੇ ਨਾਲ ਸਾਰੇ ਪੰਜਾਬ ਦੀ ਸਾਡੀ ਪਾਰਟੀ ਦੀ ਤੇ ਹਰੇਕ ਪੰਜਾਬ ਦੇ ਪਸੰਦੇ ਦੀ ਬਹੁਤ ਸਾਂਹੂ ਭੂਤੀ ਹੈ ਕਿ ਅਸੀਂ ਸਾਰੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਉਸ ਪਰਿਵਾਰ ਨੂੰ ਇਸ ਭਾਣੇ ਨੂੰ ਮੰਨਣ ਦੀ ਤਾਕਤ ਬਖਸ਼ੇ ਉਥੇ ਆ ਵੀ ਦੇਖਣ ਨੂੰ ਮਿਲਿਆ ਕਿ ਕੁਝ ਲੋਕਾਂ ਨੇ ਇਸ ਘਟਨਾ ਦਾ ਰਾਜਨੀਤਿਕ ਲਹਾ ਲੈਣ ਦੀ ਵੀ ਕੋਸ਼ਿਸ਼ ਕੀਤੀ ਤੇ ਪੁਲਿਸ ਦੇ ਤੱਕੇ ਮੁੱਕੇ ਨੂੰ ਉਸ ਕਿਸਾਨ ਦੀ ਤਬੀਅਤ ਵਿਗੜਨ ਦਾ ਕਾਰਨ ਦੱਸਿਆ ਪਰੰਤੂ ਇੱਕ ਵੀਡੀਓ ਸਾਹਮਣੇ ਆਈ ਹੈ ਉਹਦੇ ਵਿੱਚ ਸਾਰੀ ਗੱਲ ਸਥਿਤੀ ਸਪਸ਼ਟ ਦਿਖ ਰਹੀ ਹੈ ਕਿ ਕਿਸ ਤਰ੍ਹਾਂ ਕਿਸਾਨ ਬੇਹੋਸ਼ ਹੋ ਕੇ ਆਪਣੇ ਆਪ ਡਿੱਗਦਾ ਹੈ ਤੇ ਉਹਦੇ ਬਾਅਦ ਕੁਝ ਲੋਕਾਂ ਦੁਆਰਾ ਉਹਨੂੰ ਉਠਾ ਕੇ ਉਹਦੀ ਸੇਧ ਸੰਭਾਲ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਇਲਾਜ ਦੇ ਦੌਰਾਨ ਉਹਦੀ ਮੌਤ ਹੁੰਦੀ ਹੈ ਮੇਰੀ ਇੰਨੀ ਬੇਨਤੀ ਹੈ ਇਹਨਾਂ ਹਾਲਾਤਾਂ ਦੇ ਵਿੱਚ ਕਿਸਾਨ ਜਥੇਬੰਦੀਆਂ ਤੇ ਖਾਸ ਤੌਰ ਤੇ ਜਥੇਬੰਦੀਆਂ ਦੇ ਲੀਡਰ ਸਾਹਿਬਾਨ ਨੂੰ ਉਹ ਆਪਣੇ ਲੋਕਤੰਤਰੀਕ ਅਧਿਕਾਰ ਦਾ ਇਸਤੇਮਾਲ ਕਰਨ ਬੜੇ ਸੰਜਮ ਦੇ ਨਾਲ ਕਰਨ ਤੇ ਆਪਣੇ ਕਿਸਾਨ ਸਾਥੀਆਂ ਦੀ ਸਿਹਤ ਦਾ ਵੀ ਧਿਆਨ ਰੱਖ ਕੇ ਕਰਨ ਕਿਉਂਕਿ ਇਸ ਕਿਸਮ ਦੀ ਅਨਸੁਖਾਵੀ ਘਟਨਾ ਨਾ ਵਾਪਰੇ ਇਹਦੇ ਵਿੱਚ ਜ਼ਿੰਮੇਵਾਰੀ ਚਾਹੇ ਕੈਂਡੀਡੇਟਸ ਦੀ ਹੈ ਚਾਹੇ ਸਰਕਾਰ ਦੀ ਹੈ ਚਾਹੇ ਜਥੇਬੰਦੀਆਂ ਦੀ ਹੈ ਸਾਡੇ ਸਾਰਿਆਂ ਦੀ ਜ਼ਿੰਮੇਵਾਰੀ ਹੈ ਕਿਉਂਕਿ ਆਹ ਜਿਹੜਾ ਲੋਕਤੰਤਰੀਕ ਅਧਿਕਾਰ ਹੈ ਸਾਰਿਆਂ ਵਾਸਤੇ ਹੈ ਆਓ ਮਿਲਜੁਲ ਕੇ ਇੱਕ ਸੁਖਾਵੇ ਮਾਹੌਲ ਦੇ ਅੰਦਰ ਕਿਸਾਨ ਜਥੇਬੰਦੀਆਂ ਵੀ ਆਪਣਾ ਦਰਦ ਸਾਹਮਣੇ ਰੱਖ ਸਕਣ ਤੇ ਕੈਂਡੀਡੇਟਸ ਵੀ ਜਾ ਕੇ ਪਿੰਡਾਂ ਦੇ ਵਿੱਚ ਆਪਣੀ ਗੱਲ ਰੱਖ ਸਕਣ ਕਿਉਂਕਿ ਅੱਜ ਵੀ ਮੇਰਾ ਮੰਨ ਹੈ ਕਿ ਕਿਸਾਨਾਂ ਦੇ ਇਸ ਸਮੱਸਿਆ ਦਾ ਹੱਲ ਗੱਲਬਾਤ ਦੇ ਰਾਹੀਂ ਹੀ ਨਿਕਲੂਗਾ ਤੇ ਇਸ ਦੌਰਾਨ ਆ ਸੰਜਮ ਬਣਾ ਕੇ ਰੱਖਣਾ ਸਾਡੇ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ। ਵਾਲਾ ਲੋਕ ਸਭਾ ਦੇ ਪ੍ਰਚਾਰ ਮੁਹਿੰਮ ਦੇ ਦੌਰਾਨ ਸਾਡੇ ਉਮੀਦਵਾਰ ਬੀਬੀ ਪ੍ਰਨੀਤ ਕੌਰ ਦੇ ਵਿਰੋਧ ਚ ਕੀਤੇ ਜਾ ਰਹੇ ਕਿਸਾਨ ਜਥੇਬੰਦੀਆਂ ਦੇ ਪ੍ਰਦਰਸ਼ਨ ਦੇ ਵਿੱਚ ਇਕ ਕਿਸਾਨ ਦੀ ਤਬੀਅਤ ਖਰਾਬ ਹੋਈ ਉਹਦੇ ਬਾਅਦ ਇਲਾਜ ਦੇ ਦੌਰਾਨ ਉਸ ਕਿਸਾਨ ਦੀ ਮੌਤ ਦੀ ਇੱਕ ਦੁਖਦਾਈ ਘਟਨਾ ਮਿਲੀ ਹੈ ਉਸ ਕਿਸਾਨ ਪਰਿਵਾਰ ਦੇ ਨਾਲ ਸਾਰੇ ਪੰਜਾਬ ਦੀ ਸਾਡੀ ਪਾਰਟੀ ਦੀ ਤੇ ਹਰੇਕ ਪੰਜਾਬ ਦੇ ਪਸੰ inde ਦੀ ਬਹੁਤ ਸਾਂਹੂਬੂਤੀ ਹੈ ਤੇ ਅਸੀਂ ਸਾਰੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਉਸ ਪਰਿਵਾਰ ਨੂੰ ਇਸ ਭਾਣੇ ਨੂੰ ਮੰਨਣ ਦੀ ਤਾਕਤ ਬਖਸ਼ੇ ਉੱਥੇ ਆ ਵੀ ਦੇਖਣ ਨੂੰ ਮਿਲਿਆ ਕਿ ਕੁਝ ਲੋਕਾਂ ਨੇ ਇਸ ਘਟਨਾ ਦਾ ਰਾਜਨੀਤਿਕ ਲਹਾ ਲੈਣ ਦੀ ਵੀ ਕੋਸ਼ਿਸ਼ ਕੀਤੀ ਕਿ ਪੁਲਿਸ ਦੇ ਧੱਕੇ ਮੁਕੇ ਨੂੰ ਉਸ ਕਿਸਾਨ ਦੀ ਤਬੀਅਤ ਵਿਗੜਨ ਦਾ ਕਾਰਨ ਦੱਸਿਆ ਪਰੰਤੂ ਇੱਕ ਵੀਡੀਓ ਸਾਹਮਣੇ ਆਈ ਹੈ ਉਹਦੇ ਵਿੱਚ ਸਾਰੀ ਗੱਲ ਸਥਿਤੀ ਸਪਸ਼ਟ ਦਿਖ ਰਹੀ ਹੈ ਕਿ ਕਿਸ ਤਰ੍ਹਾਂ ਕਿਸਾਨ ਬੇਹੋਸ਼ ਹੋ ਕੇ ਆਪਣੇ ਆਪ ਡਿੱਗਦਾ ਹੈ ਤੇ ਉਹਦੇ ਬਾਅਦ ਕੁਝ ਲੋਕਾਂ ਦੁਆਰਾ ਉਹਨੂੰ ਉਠਾ ਕੇ ਉਹਦੀ ਸਿਹਤ ਸੰਭਾਲ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਇਲਾਜ ਦੇ ਦੌਰਾਨ ਉਹਦੀ ਮੌਤ ਹੁੰਦੀ ਹੈ ਮੇਰੀ ਇੰਨੀ ਬੇਨਤੀ ਹੈ ਇਹਨਾਂ ਹਾਲਾਤਾਂ ਦੇ ਵਿੱਚ ਕਿਸਾਨ ਜਥੇਬੰਦੀਆਂ ਤੇ ਖਾਸ ਤੌਰ ਤੇ ਜਥੇਬੰਦੀਆਂ ਦੇ ਲੀਡਰ ਸਾਹਿਬਾਨ ਨੂੰ ਉਹ ਆਪਣੇ ਲੋਕਤੰਤਰੀਕ ਅਧਿਕਾਰ ਦਾ ਇਸਤੇਮਾਲ ਕਰਨ ਬੜੇ ਸੰਜਮ ਦੇ ਨਾਲ ਕਰਨ ਤੇ ਆਪਣੇ ਕਿਸਾਨ ਸਾਥੀਆਂ ਦੀ ਸਿਹਤ ਦਾ ਵੀ ਧਿਆਨ ਰੱਖ ਕੇ ਕਰਨ ਕਿਉਂਕਿ ਇਸ ਕਿਸਮ ਦੀ ਅਨਸੁਖਾਵੀ ਘਟਨਾ ਨਾ ਵਾਪਰੇ ਇਹਦੇ ਵਿੱਚ ਜ਼ਿੰਮੇਵਾਰੀ ਚਾਹੇ ਕੈਂਡੀਡੇਟਸ ਦੀ ਹੈ ਚਾਹੇ ਸਰਕਾਰ ਦੀ ਹੈ ਚਾਹੇ ਜੱਥੇਬੰਦੀਆਂ ਦੀ ਹੈ ਸਾਡੇ ਸਾਰਿਆਂ ਦੀ ਜ਼ਿੰਮੇਵਾਰੀ ਹੈ ਕਿਉਂਕਿ ਆ ਜਿਹੜਾ ਲੋਕਤੰਤਰੀਕ ਅਧਿਕਾਰ ਹੈ ਸਾਰਿਆਂ ਵਾਸਤੇ ਹੈ ਆਓ ਮਿਲ ਜੁਲ ਕੇ ਇੱਕ ਸੁਖਾਵੇ ਮਾਹੌਲ ਦੇ ਅੰਦਰ ਕਿਸਾਨ ਜੱਥੇਬੰਦੀਆਂ ਵੀ ਆਪਣਾ ਦਰਦ ਸਾਹਮਣੇ ਰੱਖ ਸਕਣ ਤੇ ਕੈਂਡੀਡੇਟਸ ਵੀ ਜਾ ਕੇ ਪਿੰਡਾਂ ਦੇ ਵਿੱਚ ਆਪਣੀ ਗੱਲ ਰੱਖ ਸਕਣ ਕਿਉਂਕਿ ਅੱਜ ਵੀ ਮੇਰਾ ਮੰਨ ਹੈ ਕਿ ਕਿਸਾਨਾਂ ਦੇ ਇਸ ਸਮੱਸਿਆ ਦਾ ਹੱਲ ਗੱਲਬਾਤ ਦੇ ਰਾਹੀਂ ਹੀ ਨਿਕਲੂਗਾ ਤੇ ਇਸ ਦੌਰਾਨ ਆ ਸੰਜਮ ਬਣਾ ਕੇ ਰੱਖਣਾ ਸਾਡੇ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ। ਹਟਿਆ ਵਾਲਾ ਲੋਕ ਸਭਾ ਦੇ ਪ੍ਰਚਾਰ ਮੁਹਿੰਮ ਦੇ ਦੌਰਾਨ ਸਾਡੇ ਉਮੀਦਵਾਰ ਬੀਬੀ ਪ੍ਰਨੀਤ ਕੌਰ ਦੇ ਵਿਰੋਧ ਚੇ ਕੀਤੇ ਜਾ ਰਹੇ ਕਿਸਾਨ ਜਥੇਬੰਦੀਆਂ ਦੇ ਪ੍ਰਦਰਸ਼ਨ ਦੇ ਵਿੱਚ ਇੱਕ ਕਿਸਾਨ ਦੀ ਤਬੀਅਤ ਖਰਾਬ ਹੋਈ ਉਹਦੇ ਬਾਅਦ ਇਲਾਜ ਦੇ ਦੌਰਾਨ ਉਸ ਕਿਸਾਨ ਦੀ ਮੌਤ ਦੀ ਇੱਕ ਦੁਖਦਾਈ ਘਟਨਾ ਮਿਲੀ ਹੈ। ਉਸ ਕਿਸਾਨ ਪਰਿਵਾਰ ਦੇ ਨਾਲ ਸਾਰੇ ਪੰਜਾਬ ਦੀ ਸਾਡੀ ਪਾਰਟੀ ਦੀ ਤੇ ਹਰੇਕ ਪੰਜਾਬ ਦੇ ਪਸੰ inde ਦੀ ਬਹੁਤ ਸानुभूति ਹੈ ਤੇ ਅਸੀਂ ਸਾਰੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਉਸ ਪਰਿਵਾਰ ਨੂੰ ਇਸ ਭਾਣੇ ਨੂੰ ਮੰਨਣ ਦੀ ਤਾਕਤ ਬਖਸ਼ੇ ਉੱਥੇ ਆ ਵੀ ਦੇਖਣ ਨੂੰ ਮਿਲਿਆ ਕਿ ਕੁਝ ਲੋਕਾਂ ਨੇ ਇਸ ਘਟਨਾ ਦਾ ਰਾਜਨੀਤਿਕ ਲਹਾ ਲੈਣ ਦੀ ਵੀ ਕੋਸ਼ਿਸ਼ ਕੀਤੀ ਤੇ ਪੁਲਿਸ ਦੇ ਧੱਕੇ ਮੁੱਕੇ ਨੂੰ ਉਸ ਕਿਸਾਨ ਦੀ ਤਬੀਅਤ ਵਿਗੜਨ ਦਾ ਕਾਰਨ ਦੱਸਿਆ ਪਰੰਤੂ ਇੱਕ ਵੀਡੀਓ ਸਾਹਮਣੇ ਆਈ ਹੈ ਉਹਦੇ ਵਿੱਚ ਸਾਰੀ ਗੱਲ ਸਥਿਤੀ ਸਪਸ਼ਟ ਦਿਖ ਰਹੀ ਹੈ ਕਿ ਕਿਸ ਤਰ੍ਹਾਂ ਕਿਸਾਨ बेहोश ਹੋ ਕੇ ਆਪਣੇ ਆਪ ਡਿੱਗਦਾ ਹੈ ਤੇ ਉਹਦੇ ਬਾਅਦ ਕੁਝ ਲੋਕਾਂ ਦੁਆਰਾ ਉਹਨੂੰ ਉਠਾ ਕੇ ਉਹਦੀ ਸਿਹਤ ਸੰਭਾਲ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਇਲਾਜ ਦੇ ਦੌਰਾਨ ਉਹਦੀ ਮੌਤ ਹੁੰਦੀ ਹੈ। ਮੇਰੀ ਅੰਨੀ ਬੇਨਤੀ ਹੈ ਨਾ ਹਾਲਾਤਾਂ ਦੇ ਵਿੱਚ ਕਿਸਾਨ ਜਥੇਬੰਦੀਆਂ ਤੇ ਖਾਸ ਤੌਰ ਤੇ ਜਥੇਬੰਦੀਆਂ ਦੇ ਲੀਡਰ ਸਾਹਿਬਾਨ ਨੂੰ ਉਹ ਆਪਣੇ ਲੋਕਤੰਤਰੀਕ ਅਧਿਕਾਰ ਦਾ ਇਸਤੇਮਾਲ ਕਰਨ ਬੜੇ ਸੰਜਮ ਦੇ ਨਾਲ ਕਰਨ ਤੇ ਆਪਣੇ ਕਿਸਾਨ ਸਾਥੀਆਂ ਦੀ ਸਿਹਤ ਦਾ ਵੀ ਧਿਆਨ ਰੱਖ ਕੇ ਕਰਨ ਕਿਉਂਕਿ ਇਸ ਕਿਸਮ ਦੀ ਅਨਸੁਖਾਵੀ ਘਟਨਾ ਨਾ ਵਾਪਰੇ। ਇਹਦੇ ਵਿੱਚ ਜ਼ਿੰਮੇਵਾਰੀ ਚਾਹੇ ਕੈਂਡੀਡੇਟਸ ਦੀ ਹੈ ਚਾਹੇ ਸਰਕਾਰ ਦੀ ਹੈ ਚਾਹੇ ਜੱਥੇਬੰਦੀਆਂ ਦੀ ਹੈ ਸਾਡੇ ਸਾਰਿਆਂ ਦੀ ਜ਼ਿੰਮੇਵਾਰੀ ਹੈ ਕਿਉਂਕਿ ਆਹ ਜਿਹੜਾ ਲੋਕਤੰਤਰਿਕ ਅਧਿਕਾਰ ਹੈ ਸਾਰਿਆਂ ਵਾਸਤੇ ਹੈ ਆਓ ਮਿਲ ਜੁਲ ਕੇ ਇੱਕ ਸੁਖਾਵੇ ਮਾਹੌਲ ਦੇ ਅੰਦਰ ਕਿਸਾਨ ਜੱਥੇਬੰਦੀਆਂ ਵੀ ਆਪਣਾ ਦਰਦ ਸਾਹਮਣੇ ਰੱਖ ਸਕਣ ਤੇ ਕੈਂਡੀਡੇਟਸ ਵੀ ਜਾ ਕੇ ਪਿੰਡਾਂ ਦੇ ਵਿੱਚ ਆਪਣੀ ਗੱਲ ਰੱਖ ਸਕਣ ਕਿਉਂਕਿ ਅੱਜ ਵੀ ਮੇਰਾ ਮੰਨ ਹੈ ਕਿ ਕਿਸਾਨਾਂ ਦੇ ਇਸ ਸਮੱਸਿਆ ਦਾ ਹੱਲ ਗੱਲਬਾਤ ਦੇ ਰਾਹੀਂ ਹੀ ਨਿਕਲੂਗਾ ਤੇ ਇਸ ਦੌਰਾਨ ਆ ਸੰਜਮ ਬਣਾ ਕੇ ਰੱਖਣਾ ਸਾਡੇ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਆਲਾ ਲੋਕ ਸਭਾ ਦੇ ਪ੍ਰਚਾਰ ਮੁਹਿੰਮ ਦੇ ਦੌਰਾਨ ਸਾਡੇ ਉਮੀਦਵਾਰ ਬੀਬੀ ਪ੍ਰਨੀਤ ਕੌਰ ਦੇ ਵਿਰੋਧ ਚ ਕਿਤੇ ਜਾ ਰਹੇ ਕਿਸਾਨ ਜਥੇਬੰਦੀਆਂ ਦੇ ਪ੍ਰਦਰਸ਼ਨ ਦੇ ਵਿੱਚ ਇੱਕ ਕਿਸਾਨ ਦੀ ਤਬੀਅਤ ਖਰਾਬ ਹੋਈ ਉਹਦੇ ਬਾਅਦ ਇਲਾਜ ਦੇ ਦੌਰਾਨ ਉਸ ਕਿਸਾਨ ਦੀ ਮੌਤ ਦੀ ਇੱਕ ਦੁਖਦਾਈ ਘਟਨਾ ਮਿਲੀ ਹੈ ਉਸ ਕਿਸਾਨ ਪਰਿਵਾਰ ਦੇ ਨਾਲ ਸਾਰੇ ਪੰਜਾਬ ਦੀ ਸਾਡੀ ਪਾਰਟੀ ਦੀ ਤੇ ਹਰੇਕ ਪੰਜਾਬ ਦੇ ਪਸੰ inde ਦੀ ਬਹੁਤ ਸਾਂਹੂਭੂਤੀ ਹੈ ਕਿ ਅਸੀਂ ਸਾਰੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਉਸ ਪਰਿਵਾਰ ਨੂੰ ਇਸ ਭਾਣੇ ਨੂੰ ਮੰਨਣ ਦੀ ਤਾਕਤ ਬਖਸ਼ੇ ਉਥੇ ਆ ਵੀ ਦੇਖਣ ਨੂੰ ਮਿਲਿਆ ਕਿ ਕੁਝ ਲੋਕਾਂ ਨੇ ਇਸ ਘਟਨਾ ਦਾ ਰਾਜਨੀਤਿਕ ਲਹਾ ਲੈਣ ਦੀ ਵੀ ਕੋਸ਼ਿਸ਼ ਕੀਤੀ ਤੇ ਪੁਲਿਸ ਦੇ ਧੱਕੇ ਮੁੱਕੇ ਨੂੰ ਉਸ ਕਿਸਾਨ ਦੀ ਤਬੀਅਤ ਵਿਗੜਨ ਦਾ ਕਾਰਨ ਦੱਸਿਆ ਪਰੰਤੂ ਇੱਕ ਵੀਡੀਓ ਸਾਹਮਣੇ ਆਈ ਹੈ ਉਹਦੇ ਵਿੱਚ ਸਾਰੀ ਗੱਲ ਸਥਿਤੀ ਸਪਸ਼ਟ ਦਿਖ ਰਹੀ ਹੈ ਕਿ ਕਿਸ ਤਰ੍ਹਾਂ ਕਿਸਾਨ ਬੇਹੋਸ਼ ਹੋ ਕੇ ਆਪਣੇ ਆਪ ਡਿੱਗਦਾ ਹੈ ਤੇ ਉਹਦੇ ਬਾਅਦ ਕੁਝ ਲੋਕਾਂ ਦੁਆਰਾ ਉਹਨੂੰ ਉਠਾ ਕੇ ਉਹਦੀ ਸਿਹਤ ਸੰਭਾਲ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਇਲਾਜ ਦੇ ਦੌਰਾਨ ਉਹਦੀ ਮੌਤ ਹੁੰਦੀ ਹੈ ਮੇਰੀ ਇੰਨੀ ਬੇਨਤੀ ਹੈ ਇਹਨਾਂ ਹਾਲਾਤਾਂ ਦੇ ਵਿੱਚ ਕਿਸਾਨ ਜਥੇਬੰਦੀਆਂ ਤੇ ਖਾਸ ਤੌਰ ਤੇ ਜਥੇਬੰਦੀਆਂ ਦੇ ਲੀਡਰ ਸਾਹਿਬਾਨ ਨੂੰ ਉਹ ਆਪਣੇ ਲੋਕਤੰਤਰੀਕ ਅਧਿਕਾਰ ਦਾ ਇਸਤੇਮਾਲ ਕਰਨ ਬੜੇ ਸੰਜਮ ਦੇ ਨਾਲ ਕਰਨ ਤੇ ਆਪਣੇ ਕਿਸਾਨ ਸਾਥੀਆਂ ਦੀ ਸਿਹਤ ਦਾ ਵੀ ਧਿਆਨ ਰੱਖ ਕੇ ਕਰਨ ਕਿਉਂਕਿ ਇਸ ਕਿਸਮ ਦੀ ਅਨਸੁਖਾਵੀ ਘਟਨਾ ਨਾ ਵਾਪਰੇ ਇਹਦੇ ਵਿੱਚ ਜ਼ਿੰਮੇਵਾਰੀ ਚਾਹੇ ਕੈਂਡੀਡੇਟਸ ਦੀ ਹੈ ਚਾਹੇ ਸਰਕਾਰ ਦੀ ਹੈ ਚਾਹੇ ਜਥੇਬੰਦੀਆਂ ਦੀ ਹੈ ਸਾਡੇ ਸਾਰਿਆਂ ਦੀ ਜ਼ਿੰਮੇਵਾਰੀ ਹੈ ਕਿਉਂਕਿ ਆਹ ਜਿਹੜਾ ਲੋਕਤੰਤਰੀਕ ਅਧਿਕਾਰ ਹੈ ਸਾਰਿਆਂ ਵਾਸਤੇ ਹੈ ਆਓ ਮਿਲਜੁਲ ਕੇ ਇੱਕ ਸੁਖਾਵੇ ਮਾਹੌਲ ਦੇ ਅੰਦਰ ਕਿਸਾਨ ਜਥੇਬੰਦੀਆਂ ਵੀ ਆਪਣਾ ਦਰਦ ਸਾਹਮਣੇ ਰੱਖ ਸਕਣ ਤੇ ਕੈਂਡੀਡੇਟਸ ਵੀ ਜਾ ਕੇ ਪਿੰਡਾਂ ਦੇ ਵਿੱਚ ਆਪਣੀ ਗੱਲ ਰੱਖ ਸਕਣ ਕਿਉਂਕਿ ਅੱਜ ਵੀ ਮੇਰਾ ਮੰਨ ਹੈ ਕਿ ਕਿਸਾਨਾਂ ਦੇ ਇਸ ਸਮੱਸਿਆ ਦਾ ਹੱਲ ਗੱਲਬਾਤ ਦੇ ਰਾਹੀਂ ਹੀ ਨਿਕਲੂਗਾ ਤੇ ਇਸ ਦੌਰਾਨ ਆ ਸੰਜਮ ਬਣਾ ਕੇ ਰੱਖਣਾ ਸਾਡੇ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ। ਵਾਲਾ ਲੋਕ ਸਭਾ ਦੇ ਪ੍ਰਚਾਰ ਮੁਹਿੰਮ ਦੇ ਦੌਰਾਨ ਸਾਡੇ ਉਮੀਦਵਾਰ ਬੀਬੀ ਪ੍ਰਨੀਤ ਕੌਰ ਦੇ ਵਿਰੋਧ ਚ ਕੀਤੇ ਜਾ ਰਹੇ ਕਿਸਾਨ ਜਥੇਬੰਦੀਆਂ ਦੇ ਪ੍ਰਦਰਸ਼ਨ ਦੇ ਵਿੱਚ ਇਕ ਕਿਸਾਨ ਦੀ ਤਬੀਅਤ ਖਰਾਬ ਹੋਈ ਉਹਦੇ ਬਾਅਦ ਇਲਾਜ ਦੇ ਦੌਰਾਨ ਉਸ ਕਿਸਾਨ ਦੀ ਮੌਤ ਦੀ ਇੱਕ ਦੁਖਦਾਈ ਘਟਨਾ ਮਿਲੀ ਹੈ ਉਸ ਕਿਸਾਨ ਪਰਿਵਾਰ ਦੇ ਨਾਲ ਸਾਰੇ ਪੰਜਾਬ ਦੀ ਸਾਡੀ ਪਾਰਟੀ ਦੀ ਤੇ ਹਰੇਕ ਪੰਜਾਬ ਦੇ ਪਸੰ inde ਦੀ ਬਹੁਤ ਸਾਂਹੂ ਭੂਤੀ ਹੈ ਕਿ ਅਸੀਂ ਸਾਰੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਉਸ ਪਰਿਵਾਰ ਨੂੰ ਇਸ ਭਾਣੇ ਨੂੰ ਮੰਨਣ ਦੀ ਤਾਕਤ ਬਖਸ਼ੇ ਉੱਥੇ ਆ ਵੀ ਦੇਖਣ ਨੂੰ ਮਿਲਿਆ ਕਿ ਕੁਝ ਲੋਕਾਂ ਨੇ ਇਸ ਘਟਨਾ ਦਾ ਰਾਜਨੀਤਿਕ ਲਹਾ ਲੈਣ ਦੀ ਵੀ ਕੋਸ਼ਿਸ਼ ਕੀਤੀ ਤੇ ਪੁਲਿਸ ਦੇ ਧੱਕੇ ਮੁਕੇ ਨੂੰ ਉਸ ਕਿਸਾਨ ਦੀ ਤਬੀਅਤ ਵਿਗੜਨ ਦਾ ਕਾਰਨ ਦੱਸਿਆ ਪਰੰਤੂ ਇੱਕ ਵੀਡੀਓ ਸਾਹਮਣੇ ਆਈ ਹੈ ਉਹਦੇ ਵਿੱਚ ਸਾਰੀ ਗੱਲ ਸਥਿਤੀ ਸਪਸ਼ਟ ਦਿਖ ਰਹੀ ਹੈ ਕਿ ਕਿਸ ਤਰ੍ਹਾਂ ਕਿਸਾਨ ਬੇਹੋਸ਼ ਹੋ ਕੇ ਆਪਣੇ ਆਪ ਡਿੱਗਦਾ ਹੈ ਤੇ ਉਹਦੇ ਬਾਅਦ ਕੁਝ ਲੋਕਾਂ ਦੁਆਰਾ ਉਹਨੂੰ ਉਠਾ ਕੇ ਉਹਦੀ ਸਿਹਤ ਸੰਭਾਲ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਇਲਾਜ ਦੇ ਦੌਰਾਨ ਉਹਦੀ ਮੌਤ ਹੁੰਦੀ ਹੈ ਮੇਰੀ ਇੰਨੀ ਬੇਨਤੀ ਹੈ ਇਹਨਾਂ ਹਾਲਾਤਾਂ ਦੇ ਵਿੱਚ ਕਿਸਾਨ ਜਥੇਬੰਦੀਆਂ ਤੇ ਖਾਸ ਤੌਰ ਤੇ ਜਥੇਬੰਦੀਆਂ ਦੇ ਲੀਡਰ ਸਾਹਿਬਾਨ ਨੂੰ ਉਹ ਆਪਣੇ ਲੋਕਤੰਤਰੀਕ ਅਧਿਕਾਰ ਦਾ ਇਸਤੇਮਾਲ ਕਰਨ ਬੜੇ ਸੰਜਮ ਦੇ ਨਾਲ ਕਰਨ ਤੇ ਆਪਣੇ ਕਿਸਾਨ ਸਾਥੀਆਂ ਦੀ ਸਿਹਤ ਦਾ ਵੀ ਧਿਆਨ ਰੱਖ ਕੇ ਕਰਨ ਕਿਉਂਕਿ ਇਸ ਕਿਸਮ ਦੀ ਅਨਸੁਖਾਵੀ ਘਟਨਾ ਨਾ ਵਾਪਰੇ ਇਹਦੇ ਵਿੱਚ ਜ਼ਿੰਮੇਵਾਰੀ ਚਾਹੇ ਕੈਂਡੀਡੇਟਸ ਦੀ ਹੈ ਚਾਹੇ ਸਰਕਾਰ ਦੀ ਹੈ ਚਾਹੇ ਜਥੇਬੰਦੀਆਂ ਦੀ ਹੈ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ ਕਿਉਂਕਿ ਆਹ ਜਿਹੜਾ ਲੋਕਤੰਤਰੀਕ ਅਧਿਕਾਰ ਹੈ ਸਾਰਿਆਂ ਵਾਸਤੇ ਹੈ ਆਓ ਮਿਲ ਜੁਲ ਕੇ ਇੱਕ ਸੁਖਾਵੇ ਮਾਹੌਲ ਦੇ ਅੰਦਰ ਕਿਸਾਨ ਜਥੇਬੰਦੀਆਂ ਵੀ ਆਪਣਾ ਦਰਦ ਸਾਹਮਣੇ ਰੱਖ ਸਕਣ ਤੇ ਕੈਂਡੀਡੇਟਸ ਵੀ ਜਾ ਕੇ ਪਿੰਡਾਂ ਦੇ ਵਿੱਚ ਆਪਣੀ ਗੱਲ ਰੱਖ ਸਕਣ ਕਿਉਂਕਿ ਅੱਜ ਵੀ ਮੇਰਾ ਮੰਨ ਹੈ ਕਿ ਕਿਸਾਨਾਂ ਦੇ ਇਸ ਸਮੱਸਿਆ ਦਾ ਹੱਲ ਗੱਲਬਾਤ ਦੇ ਰਾਹੀਂ ਹੀ ਨਿਕਲੂਗਾ ਤੇ ਇਸ ਦੌਰਾਨ ਆ ਸੰਜਮ ਬਣਾ ਕੇ ਰੱਖਣਾ ਸਾਡੇ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ। ਆਲਾ ਲੋਕ ਸਭਾ ਦੇ ਪ੍ਰਚਾਰ ਮੁਹਿੰਮ ਦੇ ਦੌਰਾਨ ਸਾਡੇ ਉਮੀਦਵਾਰ ਬੀਬੀ ਪ੍ਰਨੀਤ ਕੌਰ ਦੇ ਵਿਰੋਧ ਚ ਕੀਤੇ ਜਾ ਰਹੇ ਕਿਸਾਨ ਜਥੇਬੰਦੀਆਂ ਦੇ ਪ੍ਰਦਰਸ਼ਨ ਦੇ ਵਿੱਚ ਇਕ ਕਿਸਾਨ ਦੀ ਤਬੀਅਤ ਖਰਾਬ ਹੋਈ ਉਹਦੇ ਬਾਅਦ ਇਲਾਜ ਦੇ ਦੌਰਾਨ ਉਸ ਕਿਸਾਨ ਦੀ ਮੌਤ ਦੀ ਇੱਕ ਦੁਖਦਾਈ ਘਟਨਾ ਮਿਲੀ ਹੈ ਉਸ ਕਿਸਾਨ ਪਰਿਵਾਰ ਦੇ ਨਾਲ ਸਾਰੇ ਪੰਜਾਬ ਦੀ ਸਾਡੀ ਪਾਰਟੀ ਦੀ ਤੇ ਹਰੇਕ ਪੰਜਾਬ ਦੇ ਪਸੰ inde ਦੀ ਬਹੁਤ ਸਾਂਹੂਭੂਤੀ ਹੈ ਕਿ ਅਸੀਂ ਸਾਰੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਉਸ ਪਰਿਵਾਰ ਨੂੰ ਇਸ ਭਾਣੇ ਨੂੰ ਮੰਨਣ ਦੀ ਤਾਕਤ ਬਖਸ਼ੇ ਉੱਥੇ ਆ ਵੀ ਦੇਖਣ ਨੂੰ ਮਿਲਿਆ ਕਿ ਕੁਝ ਲੋਕਾਂ ਨੇ ਇਸ ਘਟਨਾ ਦਾ ਰਾਜਨੀਤਿਕ ਲਹਾ ਲੈਣ ਦੀ ਵੀ ਕੋਸ਼ਿਸ਼ ਕੀਤੀ ਕਿ ਪੁਲਿਸ ਦੇ ਧੱਕੇ ਮੁਕੇ ਨੂੰ ਉਸ ਕਿਸਾਨ ਦੀ ਤਬੀਅਤ ਵਿਗੜਨ ਦਾ ਕਾਰਨ ਦੱਸਿਆ ਪਰੰਤੂ ਇੱਕ ਵੀਡੀਓ ਸਾਹਮਣੇ ਆਈ ਹੈ ਉਹਦੇ ਵਿੱਚ ਸਾਰੀ ਗੱਲ ਸਥਿਤੀ ਸਪਸ਼ਟ ਦਿਖ ਰਹੀ ਹੈ ਕਿ ਕਿਸ ਤਰ੍ਹਾਂ ਕਿਸਾਨ ਬੇਹੋਸ਼ ਹੋ ਕੇ ਆਪਣੇ ਆਪ ਡਿੱਗਦਾ ਹੈ ਤੇ ਉਹਦੇ ਬਾਅਦ ਕੁਝ ਲੋਕਾਂ ਦੁਆਰਾ ਉਹਨੂੰ ਉਠਾ ਕੇ ਉਹਦੀ ਸੇਫ ਦੀ ਸੰਭਾਲ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਇਲਾਜ ਦੇ ਦੌਰਾਨ ਉਹਦੀ ਮੌਤ ਹੁੰਦੀ ਹੈ ਮੇਰੀ ਇੰਨੀ ਬੇਨਤੀ ਹੈ ਇਹਨਾਂ ਹਾਲਾਤਾਂ ਦੇ ਵਿੱਚ ਕਿਸਾਨ ਜਥੇਬੰਦੀਆਂ ਤੇ ਖਾਸ ਤੌਰ ਤੇ ਜਥੇਬੰਦੀਆਂ ਦੇ ਲੀਡਰ ਸਾਹਿਬਾਨ ਨੂੰ ਉਹ ਆਪਣੇ ਲੋਕਤੰਤਰੀਕ ਅਧਿਕਾਰ ਦਾ ਇਸਤੇਮਾਲ ਕਰਨ ਬੜੇ ਸੰਜਮ ਦੇ ਨਾਲ ਕਰਨ ਤੇ ਆਪਣੇ ਕਿਸਾਨ ਸਾਥੀਆਂ ਦੀ ਸਿਹਤ ਦਾ ਵੀ ਧਿਆਨ ਰੱਖ ਕੇ ਕਰਨ ਕਿਉਂਕਿ ਇਸ ਕਿਸਮ ਦੀ ਅਨਸੁਖਾਵੀ ਘਟਨਾ ਨਾ ਵਾਪਰੇ ਇਹਦੇ ਵਿੱਚ ਜ਼ਿੰਮੇਵਾਰੀ ਚਾਹੇ ਕੈਂਡੀਡੇਟਸ ਦੀ ਹੈ ਚਾਹੇ ਸਰਕਾਰ ਦੀ ਹੈ ਚਾਹੇ ਜੱਥੇਬੰਦੀਆਂ ਦੀ ਹੈ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ ਕਿਉਂਕਿ ਆ ਜਿਹੜਾ ਲੋਕਤੰਤਰੀਕ ਅਧਿਕਾਰ ਹੈ ਸਾਰਿਆਂ ਵਾਸਤੇ ਹੈ ਆਓ ਮਿਲ ਜੁਲ ਕੇ ਇੱਕ ਸੁਖਾਵੇ ਮਾਹੌਲ ਦੇ ਅੰਦਰ ਕਿਸਾਨ ਜੱਥੇਬੰਦੀਆਂ ਵੀ ਆਪਣਾ ਦਰਦ ਸਾਹਮਣੇ ਰੱਖ ਸਕਣ ਤੇ ਕੈਂਡੀਡੇਟਸ ਵੀ ਜਾ ਕੇ ਪਿੰਡਾਂ ਦੇ ਵਿੱਚ ਆਪਣੀ ਗੱਲ ਰੱਖ ਸਕਣ ਕਿਉਂਕਿ ਅੱਜ ਵੀ ਮੇਰਾ ਮੰਨ ਹੈ ਕਿ ਕਿਸਾਨਾਂ ਦੇ ਇਸ ਸਮੱਸਿਆ ਦਾ ਹੱਲ ਗੱਲਬਾਤ ਦੇ ਰਾਹੀਂ ਹੀ ਨਿਕਲੂਗਾ ਤੇ ਇਸ ਦੌਰਾਨ ਆ ਸੰਜਮ ਬਣਾ ਕੇ ਰੱਖਣਾ ਸਾਡੇ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ। ਹਟਿਆਲਾ ਲੋਕ ਸਭਾ ਦੇ ਪ੍ਰਚਾਰ ਮੁਹਿੰਮ ਦੇ ਦੌਰਾਨ ਸਾਡੇ ਉਮੀਦਵਾਰ ਬੀਬੀ ਪ੍ਰਨੀਤ ਕੌਰ ਦੇ ਵਿਰੋਧ ਚ ਕੀਤੇ ਜਾ ਰਹੇ ਕਿਸਾਨ ਜਥੇਬੰਦੀਆਂ ਦੇ ਪ੍ਰਦਰਸ਼ਨ ਦੇ ਵਿੱਚ ਇੱਕ ਕਿਸਾਨ ਦੀ ਤਬੀਅਤ ਖਰਾਬ ਹੋਈ ਉਹਦੇ ਬਾਅਦ ਇਲਾਜ ਦੇ ਦੌਰਾਨ ਉਸ ਕਿਸਾਨ ਦੀ ਮੌਤ ਦੀ ਇੱਕ ਦੁਖਦਾਈ ਘਟਨਾ ਮਿਲੀ ਹੈ। ਉਸ ਕਿਸਾਨ ਪਰਿਵਾਰ ਦੇ ਨਾਲ ਸਾਰੇ ਪੰਜਾਬ ਦੀ ਸਾਡੀ ਪਾਰਟੀ ਦੀ ਤੇ ਹਰੇਕ ਪੰਜਾਬ ਦੇ ਪਸੰ inde ਦੀ ਬਹੁਤ ਸानुभूति ਹੈ ਤੇ ਅਸੀਂ ਸਾਰੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਉਸ ਪਰਿਵਾਰ ਨੂੰ ਇਸ ਭਾਣੇ ਨੂੰ ਮੰਨਣ ਦੀ ਤਾਕਤ ਬਖਸ਼ੇ ਉੱਥੇ ਆ ਵੀ ਦੇਖਣ ਨੂੰ ਮਿਲਿਆ ਕਿ ਕੁਝ ਲੋਕਾਂ ਨੇ ਇਸ ਘਟਨਾ ਦਾ ਰਾਜਨੀਤਿਕ ਲਹਾ ਲੈਣ ਦੀ ਵੀ ਕੋਸ਼ਿਸ਼ ਕੀਤੀ ਤੇ ਪੁਲਿਸ ਦੇ ਧੱਕੇ ਮੁੱਕੇ ਨੂੰ ਉਸ ਕਿਸਾਨ ਦੀ ਤਬੀਅਤ ਵਿਗੜਨ ਦਾ ਕਾਰਨ ਦੱਸਿਆ ਪਰੰਤੂ ਇੱਕ ਵੀਡੀਓ ਸਾਹਮਣੇ ਆਈ ਹੈ ਉਹਦੇ ਵਿੱਚ ਸਾਰੀ ਗੱਲ ਸਥਿਤੀ ਸਪਸ਼ਟ ਦਿਖ ਰਹੀ ਹੈ ਕਿ ਕਿਸ ਤਰ੍ਹਾਂ ਕਿਸਾਨ ਬੇਹੋਸ਼ ਹੋ ਕੇ ਆਪਣੇ ਆਪ ਡਿੱਗਦਾ ਹੈ ਤੇ ਉਹਦੇ ਬਾਅਦ ਕੁਝ ਲੋਕਾਂ ਦੁਆਰਾ ਉਹਨੂੰ ਉਠਾ ਕੇ ਉਹਦੀ ਸੇਧ ਸੰਭਾਲ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਇਲਾਜ ਦੇ ਦੌਰਾਨ ਉਹਦੀ ਮੌਤ ਹੁੰਦੀ ਹੈ। ਮੇਰੀ ਇੰਨੀ ਬੇਨਤੀ ਹੈ ਇਹਨਾਂ ਹਾਲਾਤਾਂ ਦੇ ਵਿੱਚ ਕਿਸਾਨ ਜੱਥੇਬੰਦੀਆਂ ਤੇ ਖਾਸ ਤੌਰ ਤੇ ਜੱਥੇਬੰਦੀਆਂ ਦੇ ਲੀਡਰ ਸਾਹਿਬਾਨ ਨੂੰ ਉਹ ਆਪਣੇ ਲੋਕਤੰਤਰੀ ਅਧਿਕਾਰ ਦਾ ਇਸਤੇਮਾਲ ਕਰਨ ਬੜੇ ਸੰਜਮ ਦੇ ਨਾਲ ਕਰਨ ਤੇ ਆਪਣੇ ਕਿਸਾਨ ਸਾਥੀਆਂ ਦੀ ਸੇਧ ਦਾ ਵੀ ਧਿਆਨ ਰੱਖ ਕੇ ਕਰਨ ਕਿਉਂਕਿ ਇਸ ਕਿਸਮ ਦੀ ਅਨਸੁਖਾਵੀ ਘਟਨਾ ਨਾਂ ਵਾਪਰੇ ਇਹਦੇ ਵਿੱਚ ਜ਼ਿੰਮੇਵਾਰੀ ਚਾਹੇ ਕੈਂਡੀਡੇਟਸ ਦੀ ਹੈ ਚਾਹੇ ਸਰਕਾਰ ਦੀ ਹੈ ਚਾਹੇ ਜੱਥੇਬੰਦੀਆਂ ਦੀ ਹੈ ਸਾਡੇ ਸਾਰਿਆਂ ਦੀ ਜ਼ਿੰਮੇਵਾਰੀ ਹੈ ਕਿਉਂਕਿ ਆਹ ਜਿਹੜਾ ਲੋਕਤੰਤਰੀਕ ਅਧਿਕਾਰ ਹੈ ਸਾਰਿਆਂ ਵਾਸਤੇ ਹੈ ਆਓ ਮਿਲ ਜੁਲ ਕੇ ਇੱਕ ਸੁਖਾਵੇ ਮਾਹੌਲ ਦੇ ਅੰਦਰ ਕਿਸਾਨ ਜੱਥੇਬੰਦੀਆਂ ਵੀ ਆਪਣਾ ਦਰਦ ਸਾਹਮਣੇ ਰੱਖ ਸਕਣ ਤੇ ਕੈਂਡੀਡੇਟਸ ਵੀ ਜਾ ਕੇ ਪਿੰਡਾਂ ਦੇ ਵਿੱਚ ਆਪਣੀ ਗੱਲ ਰੱਖ ਸਕਣ ਕਿਉਂਕਿ ਅੱਜ ਵੀ ਮੇਰਾ ਮੰਨ ਹੈ ਕਿ ਕਿਸਾਨਾਂ ਦੇ ਇਸ ਸਮੱਸਿਆ ਦਾ ਹੱਲ ਗੱਲਬਾਤ ਦੇ ਰਾਹੀਂ ਹੀ ਨਿਕਲੂਗਾ ਤੇ ਇਸ ਦੌਰਾਨ ਆ ਸੰਜਮ ਬਣਾ ਕੇ ਰੱਖਣਾ ਸਾਡੇ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਆਲਾ ਲੋਕ ਸਭਾ ਦੇ ਪ੍ਰਚਾਰ ਮੁਹਿੰਮ ਦੇ ਦੌਰਾਨ ਸਾਡੇ ਉਮੀਦਵਾਰ ਬੀਬੀ ਪ੍ਰਨੀਤ ਕੌਰ ਦੇ ਵਿਰੋਧ ਚੇਕ ਕੀਤੇ ਜਾ ਰਹੇ ਕਿਸਾਨ ਜਥੇਬੰਦੀਆਂ ਦੇ ਪ੍ਰਦਰਸ਼ਨ ਦੇ ਵਿੱਚ ਇੱਕ ਕਿਸਾਨ ਦੀ ਤਬੀਅਤ ਖਰਾਬ ਹੋਈ ਉਹਦੇ ਬਾਅਦ ਇਲਾਜ ਦੇ ਦੌਰਾਨ ਉਸ ਕਿਸਾਨ ਦੀ ਮੌਤ ਦੀ ਇੱਕ ਦੁਖਦਾਈ ਘਟਨਾ ਮਿਲੀ ਹੈ ਉਸ ਕਿਸਾਨ ਪਰਿਵਾਰ ਦੇ ਨਾਲ ਸਾਰੇ ਪੰਜਾਬ ਦੀ ਸਾਡੀ ਪਾਰਟੀ ਦੀ ਤੇ ਹਰੇਕ ਪੰਜਾਬ ਦੇ ਪਸੰ inde ਦੀ ਬਹੁਤ ਸਾਂਹੂ ਭੂਤੀ ਹੈ ਕਿ ਅਸੀਂ ਸਾਰੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਉਸ ਪਰਿਵਾਰ ਨੂੰ ਇਸ ਭਾਣੇ ਨੂੰ ਮੰਨਣ ਦੀ ਤਾਕਤ ਬਖਸ਼ੇ ਉੱਥੇ ਆ ਵੀ ਦੇਖਣ ਨੂੰ ਮਿਲਿਆ ਕਿ ਕੁਝ ਲੋਕਾਂ ਨੇ ਇਸ ਘਟਨਾ ਦਾ ਰਾਜਨੀਤਿਕ ਲਹਾ ਲੈਣ ਦੀ ਵੀ ਕੋਸ਼ਿਸ਼ ਕੀਤੀ ਤੇ ਪੁਲਿਸ ਦੇ ਤੱਕੇ ਮੁਕੇ ਨੂੰ ਉਸ ਕਿਸਾਨ ਦੀ ਤਬੀਅਤ ਵਿਗੜਨ ਦਾ ਕਾਰਨ ਦੱਸਿਆ ਪਰੰਤੂ ਇੱਕ ਵੀਡੀਓ ਸਾਹਮਣੇ ਆਈ ਹੈ ਉਹਦੇ ਵਿੱਚ ਸਾਰੀ ਗੱਲ ਸਥਿਤੀ ਸਪਸ਼ਟ ਦਿਖ ਰਹੀ ਹੈ ਕਿ ਕਿਸ ਤਰ੍ਹਾਂ ਕਿਸਾਨ ਬੇਹੋਸ਼ ਹੋ ਕੇ ਆਪਣੇ ਆਪ ਡਿੱਗਦਾ ਹੈ ਤੇ ਉਹਦੇ ਬਾਅਦ ਕੁਝ ਲੋਕਾਂ ਦੁਆਰਾ ਉਹਨੂੰ ਉਠਾ ਕੇ ਉਹਦੀ ਸੇਧ ਸੰਭਾਲ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਇਲਾਜ ਦੇ ਦੌਰਾਨ ਉਹਦੀ ਮੌਤ ਹੁੰਦੀ ਹੈ ਮੇਰੀ ਇੰਨੀ ਬੇਨਤੀ ਹੈ ਇਹਨਾਂ ਹਾਲਾਤਾਂ ਦੇ ਵਿੱਚ ਕਿਸਾਨ ਜਥੇਬੰਦੀਆਂ ਤੇ ਖਾਸ ਤੌਰ ਤੇ ਜਥੇਬੰਦੀਆਂ ਦੇ ਲੀਡਰ ਸਾਹਿਬਾਨ ਨੂੰ ਉਹ ਆਪਣੇ ਲੋਕਤੰਤਰੀਕ ਅਧਿਕਾਰ ਦਾ ਇਸਤੇਮਾਲ ਕਰਨ ਬੜੇ ਸੰਜਮ ਦੇ ਨਾਲ ਕਰਨ ਤੇ ਆਪਣੇ ਕਿਸਾਨ ਸਾਥੀਆਂ ਦੀ ਸਿਹਤ ਦਾ ਵੀ ਧਿਆਨ ਰੱਖ ਕੇ ਕਰਨ ਕਿਉਂਕਿ ਇਸ ਕਿਸਮ ਦੀ ਅਨਸੁਖਾਵੀ ਘਟਨਾ ਨਾ ਵਾਪਰੇ ਇਹਦੇ ਵਿੱਚ ਜ਼ਿੰਮੇਵਾਰੀ ਚਾਹੇ ਕੈਂਡੀਡੇਟਸ ਦੀ ਹੈ ਚਾਹੇ ਸਰਕਾਰ ਦੀ ਹੈ ਚਾਹੇ ਜਥੇਬੰਦੀਆਂ ਦੀ ਹੈ ਸਾਡੇ ਸਾਰਿਆਂ ਦੀ ਜ਼ਿੰਮੇਵਾਰੀ ਹੈ ਕਿਉਂਕਿ ਆਹ ਜਿਹੜਾ ਲੋਕਤੰਤਰੀਕ ਅਧਿਕਾਰ ਹੈ ਸਾਰਿਆਂ ਵਾਸਤੇ ਹੈ ਔ ਮਿਲਜੁਲ ਕੇ ਇੱਕ ਸੁਖਾਵੇ ਮਾਹੌਲ ਦੇ ਅੰਦਰ ਕਿਸਾਨ ਜਥੇਬੰਦੀਆਂ ਵੀ ਆਪਣਾ ਦਰਦ ਸਾਹਮਣੇ ਰੱਖ ਸਕਣ ਤੇ